ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਨਮੋ ਮਾਤਾ ਸਾਹਿਬ ਦੇਵਾਂ, ਨਮੋ ਮਾਤਾ ਸਾਹਿਬ ਦੇਵਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਮੁਖ ਪਿਆਰਿਓ, ਵਾਹਿਗੁਰੂ ਕਿਰਪਾ ਕਰੇ ਆਪ ਨੂੰ ਨਾਮ ਸਿਮਰਨ ਭਜਨ ਬੰਦਗੀ ਦੀ ਦਾਤ ਮਿਲੇ। ਵਿਚਾਰ ਕਰ ਰਹੇ ਹਾਂ, ਸੰਗਤਾਂ ਜਿਹੜੀਆਂ ਪਾਠ ਕਰਦੀਆਂ ਨੇ, ਸਿਮਰਨ ਕਰਦੀਆਂ ਨੇ, ਉਹਨਾਂ ਦੇ ਮਨ ਵਿੱਚ ਇਹ ਵਿਚਾਰ ਬਹੁਤ ਵਾਰੀ ਆਉਂਦੀ ਹੈ ਕਿ ਅਸੀਂ ਗੁਰਬਾਣੀ ਦੇ ਪਾਠ ਕਰੀਏ ਜਾਂ ਇੱਕ ਸ਼ਬਦ ਦਾ ਜਾਪ ਕਰੀਏ ਜਾਂ ਮੂਲ ਮੰਤਰ ਕਰੀਏ ਜਾਂ ਵਾਹਿਗੁਰੂ ਵਾਹਿਗੁਰੂ ਬੋਲੀਏ, ਜਪੀਏ। ਇਹ ਸੰਗਤ ਜੀ, ਇਹਦਾ ਮਤਲਬ ਇਸ ਤਰ੍ਹਾਂ ਹੁੰਦਾ ਹੈ, ਜੇ ਤਾਂ ਕਿਸੇ ਨਾ ਕਿਸੇ ਨੇ, ਸੰਗਤ ਨੇ ਕਿਸੇ ਨੇ ਵੀ ਕਿਸੇ ਸ਼ਬਦ ਦੀ ਆਰਾਧਨਾ ਕਰਨੀ ਹੋਵੇ ਵੀ ਮੈਂ 1.25 ਲੱਖ ਪਾਠ ਕਰਨਾ ਹੈ ਜਾਂ 2.5 ਲੱਖ ਪਾਠ ਕਰਨਾ ਹੈ, ਸੋ ਫਿਰ ਉਹਨੂੰ ਤਾਂ ਉਸ ਸ਼ਬਦ ਦੀ ਆਰਾਧਨਾ ਕਰਨੀ ਪੈਂਦੀ ਹੈ, ਬਸ ਉਸ ਨੂੰ ਕਰਨਾ ਪਵੇਗਾ, ਜਿੰਨੀਆਂ ਉਹਨੇ ਮਾਲਾ ਫੇਰਨੀਆਂ ਨੇ, ਜਿੰਨੇ ਘੰਟੇ ਲਾਉਣੇ ਨੇ। ਜਾਂ ਜਿਹਨੇ ਇਸ ਤਰ੍ਹਾਂ ਹੋਵੇ ਵੀ ਜਪਜੀ ਸਾਹਿਬ ਦੇ ਪਾਠ ਇੰਨੇ ਕਰਨੇ ਨੇ ਮਹੀਨੇ ਵਿੱਚ, ਜਿਵੇਂ ਕਿਸੇ ਨੇ 20 ਪਾਠ ਕਰਨੇ, ਕਿਸੇ 25 ਪਾਠ ਕਰਨੇ ਨੇ ਹਰ ਰੋਜ਼, ਕੋਈ 40 ਵੀ ਕਰਦਾ, 100-100 ਪਾਠ ਤੱਕ ਵੀ ਪਹੁੰਚਦੀ ਹੈ ਸੰਗਤ ਵਿੱਚ ਹੈਗੇ ਨੇ ਜਪਜੀ ਸਾਹਿਬ ਦੇ ਪਾਠ ਕਰਨ ਵਾਲੇ, ਚੌਪਈ ਸਾਹਿਬ ਦੇ ਪਾਠ ਕਰਨ ਵਾਲੇ ਹੈਗੇ। ਫਿਰ ਉਹਨਾਂ ਨੂੰ ਤਾਂ ਜਿਹੜੇ ਗਿਣਤੀ ਦੇ ਪਾਠ ਨੇ ਉਹ ਆਪਦੇ ਪਾਠ ਹੀ ਕਰਨੇ ਪੈਣਗੇ। ਜਿਨ੍ਹਾਂ ਨੇ ਇਸ ਤਰ੍ਹਾਂ ਲੱਗਦਾ ਹੈ ਵੀ ਅਸੀਂ ਸ਼ਬਦ ਸੁਰਤ ਦਾ ਅਭਿਆਸ ਕਰਨਾ ਹੈ, ਉਹ ਸੰਗਤ ਜੀ ਪੰਜੇ ਬਾਣੀਆਂ ਦਾ ਨਿਤਨੇਮ ਤਾਂ ਕਰਨਾ ਹੀ ਕਰਨਾ, ਉਹ ਕਿਸੇ ਇੱਕ ਪੰਕਤੀ ਨੂੰ ਲੈ ਕੇ ਜਾਂ ਵਾਹਿਗੁਰੂ ਗੁਰਮੰਤਰ ਨੂੰ ਲੈ ਕੇ ਜਾਂ ਮੂਲ ਮੰਤਰ ਨੂੰ ਲੈ ਕੇ ਵੀ ਜਾਪ ਕਰ ਸਕਦੀ ਹੈ। ਪਰ ਇਸ ਦੇ ਵਿੱਚ ਇੱਕ ਬਰੀਕੀ ਹੈ ਥੋੜੀ ਜੀ, ਇਹਨੂੰ ਸਮਝਣਾ ਪਵੇਗਾ। ਪਹਿਲੀ ਵਾਰ ਤਾਂ ਤੁਸੀਂ ਜਦੋਂ ਅੰਮ੍ਰਿਤ ਵੇਲੇ ਉੱਠਦੇ ਹੋ, ਤੁਹਾਨੂੰ ਆਪਦੀ ਮਨ ਦੀ ਚਾਲ, ਆਪਦੇ ਮਨ ਦਾ ਵੇਗ ਇਹ ਸਮਝਣਾ ਪਏਗਾ।
ਕਈ ਉੱਠਣ ਸਾਰ ਆਪਾਂ ਉਹਨਾਂ ਨੂੰ ਬੁਲਾਈਏ, ਉਹ ਬੋਲਦੇ ਨਹੀਂ ਹੈਗੇ, ਬੋਲਿਆ ਨਹੀਂ ਜਾਂਦਾ ਉਹਨਾਂ ਤੋਂ, ਕਿਉਂਕਿ ਸਾਰੀ ਰਾਤ ਮਨ ਟਿਕਿਆ ਹੁੰਦਾ ਹੈ, ਚੁੱਪ ਹੁੰਦੇ ਹਾਂ ਆਪਾਂ ਨੀਂਦ ਵਿੱਚ, ਤੇ ਜਦੋਂ ਸਵੇਰੇ ਉੱਠਦੇ ਹਾਂ ਬੋਲਦੇ ਨਹੀਂ ਹੈਗੇ, ਚੁੱਪ ਰਹਿਣਾ ਚੰਗਾ ਲੱਗਦਾ। ਚੁੱਪ ਬੋਲਦੇ ਕਿਉਂ ਨਹੀਂ? ਕਿਉਂਕਿ ਅਸੀਂ ਅੰਦਰਮੁਖੀ ਹੋ ਚੁੱਕੇ ਹੁੰਦੇ ਹਾਂ ਰਾਤ ਨੂੰ। ਬਾਹਰ ਬੋਲਦੇ ਕਿਉਂ ਨਹੀਂ ਸਵੇਰੇ? ਕਿਉਂਕਿ ਸਾਡੇ ਅੰਦਰ ਉਦੋਂ ਆਨੰਦ ਆਇਆ ਹੁੰਦਾ। ਚੁੱਪ ਰਹਿਣ ਵਿੱਚ ਬਹੁਤ ਜ਼ਿਆਦਾ ਆਨੰਦ ਹੈ। ਪਾਠ ਕਰ ਕਰਕੇ, ਬੋਲ ਬੋਲ ਕੇ ਅਸੀਂ ਚੁੱਪ ਹੀ ਹੋਣਾ ਹੈ। ਜਿਹੜਾ ਬੰਦਾ ਸੰਗਤ ਜੀ ਉਹ ਜਾਗਣ ਸਾਰ, ਉੱਠਣ ਸਾਰ ਬਹੁਤ ਰੌਲਾ ਪਾਉਣ ਲੱਗ ਜੇ, ਉੱਚੀ ਉੱਚੀ ਬੋਲਣ ਲੱਗ ਜੇ, ਉਹ ਬੰਦਾ ਬਾਹਰ ਮੁਖੀ ਜ਼ਿਆਦਾ ਹੁੰਦਾ, ਉਹਦੇ ਅੰਦਰ ਟਿਕਾਅ ਘੱਟ ਹੁੰਦਾ। ਪਰ ਜੇ ਸਵੇਰੇ ਉੱਠਣ ਸਾਰ ਤੁਹਾਡਾ ਬੋਲਣ ਨੂੰ ਜੀ ਨਹੀਂ ਕਰਦਾ, ਤੁਸੀਂ ਬੋਲ ਬੋਲ ਕੇ, ਬੋਲ ਬੋਲ ਕੇ ਬਾਣੀ ਪੜ੍ਹਦੇ ਹੋ, ਇਹ ਬਹੁਤ ਚੰਗਾ ਹੈ। ਪਰ ਕਈਆਂ ਦਾ ਮਨ ਹੁੰਦਾ ਕਿ ਸਵੇਰੇ ਉੱਠ ਕੇ ਬਾਣੀ ਪੜ੍ਹੀਏ, ਜਪਜੀ ਸਾਹਿਬ ਕਰੀਏ, ਜਾਪ ਸਾਹਿਬ ਕਰੀਏ, ਥੋੜ੍ਹਾ ਜਿਹਾ ਪਾਠ ਕਰਕੇ ਨਾ ਵੀ 5 ਕੁ ਪੌੜੀਆਂ ਜਾਂ 10 ਕੁ ਪੌੜੀਆਂ ਪੜ੍ਹ ਕੇ ਜਾਂ 10 ਕੁ ਮਿੰਟ ਪਾਠ ਕਰਕੇ ਉਹਨਾਂ ਨੂੰ ਜੀ ਕਰਦਾ ਮੇਰਾ ਵੀ ਚੁੱਪ ਹੋ ਕੇ ਅੰਦਰੋਂ ਅੰਦਰੀ ਬਿਨਾਂ ਬੋਲੇ ਮਨ ਵਿੱਚ ਪੜ੍ਹਨ ਨੂੰ ਜੀ ਕਰਦਾ ਹੈ ਉਹਦਾ। ਸੋ ਜੇ ਤਾਂ ਤੁਹਾਡਾ ਨਾ ਬਾਣੀ ਬੋਲ ਬੋਲ ਕੇ ਪੜ੍ਹਨ ਨੂੰ ਜੀ ਕਰਦਾ ਹੈ, ਫਿਰ ਤੁਸੀਂ ਬੋਲ ਕੇ ਬਾਣੀ ਪੜ੍ਹੋ। ਬੋਲਣ ਦੇ ਨਾਲ ਜਿਹੜੀ ਤੁਹਾਡੀ ਸੁੱਤੀ ਹੋਈ ਸ਼ਕਤੀ ਹੈ ਉਹ ਜਾਗੇਗੀ, ਕਿਉਂਕਿ ਸਿਮਰ ਸਿਮਰ ਪ੍ਰਭ ਆਪਣਾ ਸੋਇਆ ਮਨ ਜਗਾਈ। ਮਨ ਨੂੰ ਜਗਾਉਂਦੀ ਹੈ ਇਹ, ਸ਼ੁੱਧ ਮਨ ਨੂੰ, ਸੁਰਤ ਨੂੰ ਜਗਾਉਂਦੀ ਹੈ, ਕਹਿ ਲਓ ਮਨ ਵਰਤਿਆ ਗਿਆ ਇੱਥੇ ਗੁਰਬਾਣੀ ਵਿੱਚ ਵੀ। ਸੋ ਜਿਵੇਂ ਤੁਹਾਡਾ ਜੀ ਕਰਦਾ ਨਾ, ਜੇ ਤੁਹਾਡਾ ਅੰਦਰ ਮੁਖੀ ਵੀ ਮੂਲ ਮੰਤਰ ਨੂੰ ਹੀ ਕਰਨ ਨੂੰ ਜੀ ਕਰਦਾ, ਫਿਰ ਤਾਂ ਤੁਸੀਂ ਮੂਲ ਮੰਤਰ ਤੇ ਪੂਰਾ ਬਿਨਾਂ ਬੋਲੇ ਇਸ ਤਰ੍ਹਾਂ ਜਾਪ ਕਰੋ ਸੁਰਤੀ ਨਾਲ। ਜਦ ਤੁਹਾਡੀ ਸੁਰਤੀ ਅੰਦਰ ਨੂੰ ਚਲੀ ਗਈ, 15 ਮਿੰਟ, 20 ਮਿੰਟ, ਅੱਧਾ ਘੰਟਾ, ਘੰਟਾ, ਤੁਸੀਂ ਤ੍ਰਿਪਤ ਹੋ ਜਾਓਗੇ, ਕਿਉਂਕਿ ਤ੍ਰਿਪਤ ਭਏ ਹਰ ਭੋਜਨ ਖਾਇਆ। ਜਿਵੇਂ ਭੋਜਨ ਖਾ ਕੇ ਬੰਦਾ ਰੱਜਦਾ ਹੈ ਨਾ, ਨਾਮ ਸਿਮਰਨ ਕਰਕੇ ਵੀ ਰੱਜਦਾ ਹੈ। ਜੇ ਤੁਹਾਨੂੰ ਐਂ ਲੱਗਦਾ ਵੀ ਮਨ ਖਿਲਰਿਆ ਜਿਹਾ ਪਿਆ, ਫਿਰ ਤੁਸੀਂ ਬਾਣੀ ਪੜ੍ਹੋ। ਕੁਛ ਤਾਂ ਬੋਲ ਕੇ ਪੜ੍ਹੋਗੇ, ਕੁਛ ਜੀ ਜਿਹੜਾ ਅੱਖਰ ਨੇ ਦੇਖ ਦੇਖ ਕੇ ਅੱਖਰ ਉਹਨਾਂ 'ਚ ਮਨ ਟਿਕ ਜਾਂਦਾ ਹੈ, ਮਨ ਭੱਜਦਾ ਨਹੀਂ, ਅੱਖਰਾਂ ਵਿੱਚ ਆ ਜਾਂਦਾ, ਟਿਕਾ 'ਚ ਆ ਜਾਂਦਾ ਹੈ। ਇਸ ਤਰ੍ਹਾਂ ਹੁੰਦਾ ਇਹ।
ਜੇ ਸੋਚੋਗੇ ਬਾਣੀ ਪੜ੍ਹੀਏ ਕਿ ਸਿਮਰਨ ਕਰੀਏ, ਉਹ ਤੁਸੀਂ ਆਪ ਫੈਸਲਾ ਲੈਣਾ, ਜਿਹੜਾ ਤੁਹਾਡਾ ਜੀ ਕਰੇ ਵੀ ਮੇਰੇ ਤਾਂ ਜਾਪ ਕਰਨ ਨੂੰ ਜੀ ਕਰਦਾ ਇਸ ਤਰ੍ਹਾਂ ਅੱਖਾਂ ਮੀਚ ਕੇ। ਫਿਰ ਸੰਗਤ ਜੀ, ਤੁਸੀਂ ਆਪਦੇ ਆਪ ਨਾਲ ਧੋਖਾ ਨਾ ਕਰੋ। ਅਵਸਥਾ ਪ੍ਰਾਪਤ ਕਰਨ ਵਾਸਤੇ ਆਪਦੇ ਆਪ ਨੂੰ ਪਛਾਣੋ ਵੀ ਮੇਰਾ ਕੀ ਕਰਨ ਨੂੰ ਜੀ ਕਰਦਾ, ਅੰਦਰੋਂ ਅੰਦਰੀ ਨਾਮ ਸਿਮਰਨ ਨੂੰ ਕਰਦਾ ਹੈ ਮਨ ਕਿ ਪਾਠ ਕਰਨ ਨੂੰ ਜੀ ਕਰਦਾ ਹੈ ਅੰਤਰਮੁਖੀ, ਫਿਰ ਤੁਸੀਂ ਉਸ ਤਰ੍ਹਾਂ ਕਰੋ। ਇਹ ਨਾ ਸੋਚੋ ਕਿ ਜੇ ਮੈਂ ਪਾਠ ਸਿਮਰਨ ਕਰਨ ਲੱਗ ਪਿਆ ਬਿਨਾਂ ਜੀਭ ਹਿਲਾਏ ਚੁੱਪ ਕਰਕੇ ਵੀ ਮੇਰਾ ਨਿਤਨੇਮ ਰਹਿ ਗਿਆ। ਨਿਤਨੇਮ ਦੀ ਗੱਲ ਨਹੀਂ ਸੰਗਤ ਜੀ, ਉਹ ਗੁਰੂ ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਵੀ ਤੁਸੀਂ ਅੱਗੇ ਵਧੋ, ਅੰਤਰਮੁਖੀ ਹੋਵੋ, ਮਨ ਨੂੰ ਟਿਕਾਣ। ਜਿਹੜੇ ਬਾਹਰਲੇ ਸਾਧਨ ਨੇ ਸਾਰੇ ਮਨ ਨੂੰ ਟਿਕਾਉਣ ਦੇ ਹੀ। ਮਹਾਰਾਜ ਨੇ ਪੰਜਾਂ ਬਾਣੀ ਦੇ ਨਿਤਨੇਮ ਕਿਉਂ ਦਿੱਤਾ? ਕਿ ਇਹਨੂੰ ਪੜ੍ਹਦਿਆਂ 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 ਘੰਟੇ ਵਿੱਚ, ਡੇਢ ਘੰਟੇ ਵਿੱਚ ਕਿ ਗੁਰਸਿੱਖ ਦਾ, ਜਗਿਆਸੂ ਦਾ, ਪਾਠ ਕਰਨ ਵਾਲੇ ਦਾ ਪੜ੍ਹਦੇ ਪੜ੍ਹਦਿਆਂ ਮਨ ਟਿਕ ਜੇ। ਮਨ ਜਦੋਂ ਟਿਕ ਗਿਆ, ਫਿਰ ਇਹ ਅੰਤਰਮੁਖੀ ਹੋ ਕੇ ਸਮਾਧੀ 'ਚ ਹੋ ਜੇ। ਕਾਰਨ ਤਾਂ ਇਹ ਸੀਗਾ। ਅਸੀਂ ਸੋਚ ਕਰੀ ਜਾਂਦੇ ਹਾਂ ਵੀ ਜੇ ਅੰਦਰ ਸਿਮਰਨ ਕਰਨ ਲੱਗ ਪਏ, ਸਮਾਧੀ ਲਾ ਕੇ ਸਾਧਨਾ ਕਰਨ ਲੱਗ ਪਏ, ਅਭਿਆਸ ਕਰਨ ਲੱਗ ਪਏ, ਫਿਰ ਸਾਡਾ ਨਿਤਨੇਮ ਰਹਿ ਗਿਆ। ਸੰਗਤ ਜੀ, ਗੱਲ ਨੂੰ ਸਮਝੋ, ਨਿਤਨੇਮ ਰਹਿ ਜਾਣ ਦੇ। ਨਿਤਨੇਮ ਤੁਸੀਂ ਜੇ ਤੁਹਾਡੇ ਅਵਸਥਾ ਵਧੀਆ ਬਣਦੀ ਹੈ, ਸਮਾਧੀ ਲੱਗਣ ਦੀ, ਅੰਤਰਮੁਖੀ ਹੋਣ ਦੀ ਜੇ ਤੁਹਾਡੀ ਅਵਸਥਾ ਬਣ ਰਹੀ ਹੈ ਨਾ, ਫਿਰ ਨਿਤਨੇਮ ਦੀ ਸੋਚ ਨਾ ਕਰੋ। ਇਹ ਗੱਲ ਨੂੰ ਸਮਝੋ ਤੁਸੀਂ। ਕਈਆਂ ਦਾ ਹੁੰਦਾ ਵੀ ਨਿਤਨੇਮ ਰਹਿ ਗਿਆ, ਨਿਤਨੇਮ ਰਹਿਣ ਤੋਂ ਬਾਅਦ ਫਿਰ ਗੁਟਕਾ ਬੰਦ, ਆਪ ਬਾਹਰ। ਗੁਟਕਾ ਅੰਦਰ ਰੱਖ ਜਾਂਦੇ ਨੇ, ਆਪ ਬਾਹਰ ਹੋ ਜਾਂਦੇ ਨੇ। ਜਿਹੜੀ ਉਹ ਸਮਾਧੀ ਬਣੀ ਸੀ, ਅੰਦਰ ਧਿਆਨ ਲਾ ਕੇ ਜਿਹੜਾ ਜੀ ਕਰਦਾ ਸੀ, ਉਹਦਾ ਤਾਂ ਕਤਲ ਹੋ ਗਿਆ ਨਾ। ਜਿਹੜੀ ਅਵਸਥਾ ਬਣਨੀ ਸੀ ਤੁਹਾਡੀ, ਜਿਹੜੀ ਤੇ ਗੁਰੂ ਸਾਹਿਬ ਖੁਸ਼ ਨੇ ਵੀ ਇਹ ਮੇਰੇ ਪਿਆਰੇ ਦੀ, ਮੇਰੇ ਭਗਤ ਦੀ ਇਹ ਬਣੇ ਅਵਸਥਾ, ਉਹ ਤਾਂ ਤੁਸੀਂ ਜਾਣੀ ਕਿ ਉਹਨੂੰ ਤਾਂ ਸਮਾਂ ਹੀ ਨਹੀਂ ਦਿੱਤਾ। ਅੱਖਾਂ ਮੀਚਦੀਆਂ ਸੀ, ਆਨੰਦ ਆਉਂਦਾ ਸੀ, ਅੰਦਰ ਮੁਖੀ ਹੋ ਕੇ ਜਪਣ ਨੂੰ ਜੀ ਕਰਦਾ ਸੀ, ਪਰ ਤੁਸੀਂ ਨਿਤਨੇਮ ਚ ਉਲਝ ਗਏ ਵੀ ਹਾਏ ਨਿਤਨੇਮ ਰਹਿ ਗਿਆ। ਅਵਸਥਾ ਜਿਹੜੀ ਬਣਾਉਣੀ ਸੀ, ਜਿਹੜੀ ਗੁਰੂ ਸਾਹਿਬ ਸਾਨੂੰ ਅਵਸਥਾ ਦੇ ਕੇ ਖੁਸ਼ ਨੇ ਵੀ ਚੁੱਪ ਦੀ ਅਵਸਥਾ, ਅੰਤਰਮੁਖੀ ਦੀ ਅਵਸਥਾ, ਬਿਨਾਂ ਜੀਭ ਹਿਲਾਏ ਦੇਣ ਦੀ ਅਵਸਥਾ ਸੀ ਜਿਹੜੀ, ਉਹ ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇਣਾ ਚਾਹੁੰਦੇ ਸੀ। ਤੁਸੀਂ ਨਿਤਨੇਮ ਕਰਕੇ ਵੀ ਹਾਏ ਨਿਤਨੇਮ ਰਹਿ ਗਿਆ, ਇਸ ਵਿੱਚ ਉਲਝ ਗਏ। ਇਹ ਥੋੜਾ ਜਿਹਾ ਧਿਆਨ ਨਾਲ ਲਾ ਕੇ ਦੇਖ, ਆਪਦੀ ਅਵਸਥਾ ਪਛਾਣ ਕੇ ਨਾ ਉਹਨੂੰ ਮਾਣੋ, ਜਿਵੇਂ ਤੁਹਾਡਾ ਜੀ ਕਰਦਾ ਮਾਣੋ। ਜਦ ਐਨ ਪੂਰੇ ਤ੍ਰਿਪਤ ਹੋ ਗਏ, ਫਿਰ ਨਿਤਨੇਮ ਕਰੋ, ਨਿਤਨੇਮ ਦਾ ਵੀ ਆਨੰਦ ਆਵੇਗਾ। ਫਿਰ ਨਿਤਨੇਮ ਕਰਦੇ ਕਰਦੇ ਤੁਸੀਂ ਕਹੋਗੇ ਵੀ ਹੁਣ ਫਿਰ ਅੰਦਰ ਨੂੰ ਹੀ ਜਾਣ ਨੂੰ ਜੀ ਕਰਦਾ। ਇਸ ਤਰ੍ਹਾਂ ਆਪਦੇ ਆਪ ਨੂੰ ਪਛਾਣੋ, ਫਿਰ ਭਗਤੀ ਕਰੋ। ਬਿਨਾਂ ਗਿਆਨ ਤੋਂ, ਬਿਨਾਂ ਸੋਝੀ ਤੋਂ ਇੰਨੀ ਗੱਲ ਜੀ ਨਹੀਂ ਬਣਦੀ। ਗੱਲ ਨੂੰ ਸਮਝਿਆ ਕਰੋ।
ਹੋ ਸਕਦਾ ਸੱਚੇ ਪਾਤਸ਼ਾਹ ਮਹਾਰਾਜ ਮੇਰੀ ਗੱਲ ਤੁਹਾਨੂੰ ਸਮਝ ਆ ਗਈ ਹੋਵੇ। ਇਸ ਤਰ੍ਹਾਂ ਕਰਿਆ ਕਰੋ ਸੰਗਤ ਜੀ, ਨਿਤਨੇਮ ਕਈ ਵਾਰੀ ਲੇਟ ਕਰ ਲਿਆ ਕਰੋ, ਪਰ ਅਭਿਆਸ ਕਰੋ। ਜੇ ਨਿਤਨੇਮ ਨੂੰ ਹੀ ਜੀ ਕਰਦਾ, ਤੁਹਾਡਾ ਮਨ ਕਰਦਾ ਬੋਲ ਕੇ ਬਾਣੀ ਪੜ੍ਹਨ ਨੂੰ ਜੀ ਕਰਦਾ ਅੰਮ੍ਰਿਤ ਵੇਲੇ, ਫਿਰ ਉਸ ਤਰ੍ਹਾਂ ਕਰੋ। ਆਪਦੀ ਮਨ ਦੀ ਅਵਸਥਾ ਨੂੰ ਜਾਣ ਕੇ ਫੇਰ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।